ਸਰ, ਇਹ ਕੀ ਮਾਮਲਾ? ਪੁਲਿਸ ਜਿਹੜੀ ਹੈਗੀ ਹੈ ਸਿਰ ਤੜਕਸਾਰ ਜਿਹੜੀ ਹੈਗੀ ਹੈ ਤੁਹਾਨੂੰ ਘਰ ਦੇ ਵਿੱਚ ਆਈ, ਕੀ ਮਾਮਲਾ ਕੀ ਹੈ?
ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ ਪਰਮਜੀਤ ਸਿੰਘ ਭੁੱਲਾ ਬੋਲਦਾ ਜੀ। ਇਹ ਡਰਿਆ ਹੋਇਆ ਮੁੱਖ ਮੰਤਰੀ ਆ, ਇਹ ਡਰੀ ਹੋਈ ਅਹ, ਸਰਕਾਰ ਆ, ਇਹ ਬੁਖਲਾਹਟ ਦੀ ਨਿਸ਼ਾਨੀ ਆ। ਇਹ ਉਹ ਜੋ ਕਹਿੰਦੇ ਨਾ, ਇਹਨਾਂ ਦਾ ਆਗੂ ਕਹਿ ਗਿਆ ਅਹ, ਸਿਸੋਦੀਆ, ਸਾਮ ਦਾਮ ਦੰਡ ਭੇਦ, ਵੀ ਅਸੀਂ ਸਭ ਕੁਝ ਵਰਤਾਂਗੇ ਰਾਜ ਕਰਨ ਲਈ, ਤੇ ਸਰਕਾਰ ਉਹ ਸਾਰਾ ਕੁਝ ਵਰਤ ਰਹੀ ਆ। ਸਾਡਾ ਦੋਸ਼ ਇਹ ਆ ਕਿ ਜਿਹੜਾ ਸ਼ੰਭੂ ਤੇ ਖਨੌਰੀ ਦਾ ਮੋਰਚਾ ਖਦੇੜਿਆ ਭਗਵੰਤ ਮਾਨ ਸਰਕਾਰ ਨੇ, ਜਿਹੜੇ ਸ਼ਾਂਤਮਈ ਅਹ, ਕਿਸਾਨ ਬੈਠੇ ਸੀ ਸਾਡੇ ਉੱਥੇ, ਜਿਹੜੇ ਉਹ ਤੰਬੂ ਸੀ ਉਹ ਉਜਾੜੇ, ਏਸੀ ਚੁੱਕ ਕੇ ਲੈ ਗਏ, ਇੱਥੋਂ ਤੱਕ ਕਿ ਸਿਲੰਡਰ ਚੁੱਕ ਕੇ ਪੁਲਿਸ ਲੈ ਗਈ। ਜਿਹੜਾ ਇਹਨਾਂ ਦਾ ਇੱਕ, ਅ, ਅ, ਸੀਗਾ ਨਗਰਪਾਲਿਕਾ ਦਾ ਪ੍ਰਧਾਨ ਰਾਜਪੁਰ ਦਾ, ਉਹਦੇ ਘਰੋਂ ਟਰਾਲੀਆਂ ਫੜੀਆਂ ਗਈਆਂ, ਉਹਦੀ ਵਰਕਸ਼ਾਪ ਚੋਂ ਫੜੀਆਂ ਗਈਆਂ। ਅਸੀਂ ਉਹਨਾਂ ਟਰਾਲੀਆਂ ਦਾ ਹਿਸਾਬ ਮੰਗਦੇ ਹਾਂ ਤੇ ਅਠਾਰਾਂ ਤਰੀਕ ਨੂੰ ਮਜੀਠੇ ਮੁੱਖ ਮੰਤਰੀ ਆਉਣਾ, ਮੁੱਖ ਮੰਤਰੀ ਮਜੀਠੇ ਆਉਣਾ ਤੇ ਕਿਸਾਨਾਂ ਨੂੰ ਚੁੱਕਣੇ ਹੁਸ਼ਿਆਰਪੁਰੋਂ ਡਏ ਆ। ਉੱਥੇ ਐਲਾਨ ਕੀਤਾ ਕਿਸਾਨਾਂ ਨੇ ਕਿ ਅਸੀਂ ਮੁੱਖ ਮੰਤਰੀ ਨੂੰ ਸਵਾਲ ਕਰਾਂਗੇ ਕਿ ਜਿਹੜਾ ਸਾਡਾ ਉਹ ਮੋਰਚਾ ਖਦੇੜਿਆ ਆ, ਉਹਦੀਆਂ ਚੋਰੀ ਕੀਤੀਆਂ ਟਰਾਲੀਆਂ ਤੁਸੀਂ ਪਰਚੇ ਕਿਉਂ ਨਹੀਂ ਦਿੰਦੇ? ਉਸ ਮੋਰਚੇ ਦੀ ਭਰਪਾਈ, ਜਿਹੜਾ ਕਰੋੜਾਂ ਰੁਪਈਆਂ ਦਾ ਨੁਕਸਾਨ ਹੋਇਆ, ਉਹ ਤੁਸੀਂ ਪੂਰਾ ਕਿਉਂ ਨਹੀਂ ਕਰਦੇ? ਉਹ ਨੁਕਸਾਨ ਪੂਰਾ ਕਰਨ ਦੀ ਬਜਾਏ ਜਿਹੜਾ ਇਹਨਾਂ ਦੀ ਆਪਣੀ ਗਲਤੀ ਹੈ ਕਿ ਜਿਹੜਾ ਇਹਨਾਂ ਦਾ ਐਮਐਲਏ ਗੁਰਲਾਲ ਘਨੌਰ ਦਾ ਸਿੱਧਾ ਨਾਂ ਆਇਆ, ਜਿਹੜਾ ਨਗਰਪਾਲਿਕਾ ਦਾ ਪ੍ਰਧਾਨ ਹੈ ਉਹਦਾ ਸਿੱਧਾ ਨਾਂ ਆਇਆ ਉਹਨਾਂ ਦੋਸ਼ਾਂ ਦੇ ਵਿੱਚ ਵੀ ਇਹਨਾਂ ਨੇ ਟਰਾਲੀਆਂ ਚੋਰੀ ਕੀਤੀਆਂ, ਉੱਥੋਂ ਸਮਾਨ ਚੋਰੀ ਕੀਤਾ। ਉਹਨਾਂ ਚੋਰਾਂ ਤੇ ਪਰਚਾ ਦੇਣ ਦੀ ਬਜਾਏ ਜਿਹੜੇ ਦਸਾਂ ਨੌਵਾਂ ਦੀ ਕਿਰਤ ਕਰਨ ਵਾਲੇ ਲੋਕ ਆ, ਉਹਨਾਂ ਨੂੰ ਕੁੱਟ-ਕੁੱਟ ਕੇ, ਡਾਂਗਾ ਮਾਰ-ਮਾਰ ਕੇ ਅੰਦਰ ਵਾੜ ਰਹੇ। ਤੇ ਇੱਥੇ ਮੈਂ ਇਹ ਵੀ ਦੱਸਣਾ ਚਾਹੁੰਦਾ ਵੀ ਇੱਕ ਪਾਸੇ ਪੰਜਾਬ ਦਾ ਮਾਹੌਲ ਕਿੰਨਾ ਵਿਗੜ- ਵਿਗੜਿਆ ਆ। ਆ ਸਾਡੇ ਟਾਂਡੇ ਥਾਣੇ 'ਚ ਚੌਥਾ ਕਤਲ ਹੋ ਗਿਆ ਮਿਆਣੀ, ਸ਼ਰੇਆਮ ਗੋਲੀਆਂ ਵੱਜ ਰਹੀਆਂ, ਉੱਥੇ ਕੋਈ ਪੁਲਿਸ ਨਹੀਂ ਹੈਗੀ। ਦਹਿਸ਼ਤ ਦਾ ਮਾਹੌਲ ਆ, ਲੋਕੀ ਡਰਦੇ ਫਿਰੌਤੀਆਂ ਦੇ ਰਹੇ ਆ, ਉਹਨਾਂ ਵਾਸਤੇ ਕੋਈ ਪੁਲਿਸ ਗਾਰਡ ਨਹੀਂ। ਇੱਧਰ ਵੇਖ ਲਓ, ਤੜਕੇ ਚੱਲ ਕੇ ਆ ਜਾਂਦੇ ਆ ਇੱਥੇ। ਜਿੱਥੇ ਕਿਸਾਨਾਂ ਨੂੰ ਦਬਾਉਣਾ ਹੈ, ਜਿਹੜਿਆਂ ਦੇ ਖਿਲਾਫ ਬੋਲਦੇ ਆ, ਅਹ ਲੁੱਟਾਂ ਖੋਹਾਂ ਦੇ ਖਿਲਾਫ ਬੋਲਦੇ ਆ, ਜਦੋਂ ਉਹਨਾਂ ਨੂੰ ਦਬਾਉਣਾ, ਉਹਦੇ ਵਾਸਤੇ ਇਹਨਾਂ ਕੋਲ ਬਹੁਤ ਫੋਰਸ ਆ, ਪਰ ਬਦਮਾਸ਼ਾਂ ਨੂੰ, ਚੋਰਾਂ ਨੂੰ, ਲੁੱਚਿਆਂ ਲੰਡਿਆਂ ਨੂੰ ਫੜਨ ਨੂੰ ਭਗਵੰਤ ਮਾਨ ਕੋਲ ਕੱਖ ਵੀ ਨਹੀਂ ਹੈਗਾ। ਧੰਨਵਾਦ ਜੀ।